ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆਂ ਜੀ ਬਾਈ ਜੀ ਆਪਾਂ ਪਿੰਡ ਲਹਿਰਾ ਬੇਗਾ, ਲੰਮੀ ਤੋਰ ਦੇ। ਦੂਜੇ ਸੂਏ ਸੂਣ ਵਾਲੀ ਝੋਟੀ ਆ ਬਾਈਆਂ ਕੋਲੇ, ਬਹੁਤ ਵਧੀਆ। ਪਿੱਠ ਪੁੜੀ ਚੰਗੀ ਹੈ ਤੇ ਥਣ ਲੇਵੇ ਦੀ ਸਾਫ ਆ ਬਾਈ ਜੀ। ਜਿਹੜੇ ਦਿਨ ਆ ਇਹਦੇ 14 ਤਰੀਕ ਨੂੰ ਪੂਰੇ ਹੋਣੇ ਆ। ਮੋੜ ਲਿਆ ਬਾਈ। ਉੱਥੇ ਖੜਾ ਲਈ ਇੱਥੇ ਬਾਹਰ ਕੋਲ। ਬਹੁਤ ਵਧੀਆ ਚੰਗੀ ਝੋਟੀ ਆ। ਬਾਕੀ ਤਸੱਲੀ ਤੁਸੀਂ ਸਾਰੀ ਕੋਲੇ ਆ ਕੇ ਵੀ ਕਰ ਸਕਦੇ ਹੋ। ਖੜਾਈ ਵਾਲਾ ਇੱਕ ਰੋਕ ਲੈ ਇੱਕ ਮਿੰਟ। ਲਾਉਂਦੀ ਆਉਂਦੀ ਹੈ ਬਾਈ ਜੀ, ਹਜੇ ਦਿਨ ਵੀ ਪਏ ਆ, ਕੱਚੀ ਆ, ਮੰਨ ਲਓ ਹਫਤੇ ਦੀ। 5-6 ਤਰੀਕ ਆ ਜਾਣਾ।
ਹਾਂ, 6 ਤਰੀਕ।
6 ਤਰੀਕ ਆ। ਰੋਕ ਲੈ ਇੱਕ ਮਿੰਟ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਾਈ।
ਕਿਹੜੇ ਸੂਏ ਸੂਣਾ? ਦੂਜੇ ਸੂਏ?
ਦੂਜੇ ਸੂਏ ਸੂਣਾ ਇਹਨੇ।
ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਨੇ 12 ਲੀਟਰ ਦੁੱਧ ਦਿੱਤਾ ਬਾਈ।
ਖੁੱਲਾ?
ਖੁੱਲਾ, ਹਾਂ।
ਤੇ ਦੂਜੇ ਸੂਏ ਹੋਰ ਜੇ ਘਰੇ ਰੱਖਣੀ ਆ ਵੀ ਠੀਕ ਆ?
ਘਰੇ ਰੱਖਣ ਨੂੰ ਪੂਰੀ ਠੰਡੀ ਸੀਲ ਲਈ, ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਮੱਝ ਆਪਣੀ।
ਅੱਛਾ, ਦੂਜੇ ਸੂਏ ਸੂਣ ਵਾਲੀ।
ਦੂਜੇ ਸੂਏ ਸੂਣਾ, ਪਹਿਲੇ ਸੂਏ ਆਪਣੇ ਕੋਲ ਹੀ ਸੀ।
ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਆ ਇਹਦੇ?
ਇਹ 14-15 ਤਰੀਕ ਤੱਕ ਦਿਨ ਪੂਰੇ ਆ।
ਅੱਛਾ, ਹਫਤੇ ਲੈ ਜੂ ਹਜੇ, ਹਨਾ?
ਹਫ਼ਤਾ ਲੈ ਜੂ, ਹਾਂ।
ਹਾਂ, ਤੇ ਕੀ ਰੇਟ ਕਰਿਆ ਬਾਈ ਇਹਦਾ?
ਰੇਟ ਆ ਵੀਰੇ 1,20,000, ਆਪਾਂ ਲੈਣ ਦੇਣ ਵਾਲੀ ਗੱਲ ਹੀ ਆ।
ਵੀ ਕੋਈ ਬਾਹਲਾ ਫਰਕ ਨਹੀਂ?
ਕੋਈ ਬਾਹਲਾ ਫਰਕ ਨਹੀਂ।
ਤਾਂ ਮਾਨਤਾਨ ਕਰਾਂਗੇ।
ਮਾਨਤਾਨ, ਹਾਂ, ਮਾਨਤਾਨ ਕਰ ਦਾਂਗੇ।
ਤੇ ਨੰਬਰ ਬੋਲ ਦਿਓ।
ਨੰਬਰ ਵੀਰੇ ਹੈਗਾ ਆਪਣਾ 62803 90740।
ਇੱਕ ਵਾਰੀ ਹੋਰ ਬੋਲ।
62803 90740।
ਇੱਕ ਮਿੰਟ ਰੋਕੀ ਰੱਖੀ, ਤੋਰੀ ਨਾ। ਗੱਲਬਾਤ ਆਪਾਂ ਜਾਣਕਾਰੀ ਲੈ ਲਈ, ਬਾਕੀ ਤੁਸੀਂ ਤਸੱਲੀ ਕੋਲੇ ਆ ਕੇ ਕਰ ਸਕਦੇ ਹੋ ਬਾਈ ਜੀ। ਫੋਨ ਨੰਬਰ ਦੇਤਾ ਬਾਈ ਨੇ, 1,20 ਰੇਟ ਰੱਖਿਆ, ਕੋਈ ਬਾਹਲਾ ਫਰਕ ਨਹੀਂ ਰੱਖਿਆ ਬਾਈ ਨੇ। ਤੇ ਥਣ ਲੇਵੇ ਦੀ ਸਾਫ ਆ, ਲਾਉਂਦੀ ਆਉਂਦੀ ਆ। ਹਜੇ ਹਫਤੇ ਤੱਕ ਤਾਂ ਵਧੀਆ ਅਡਰ ਬਣਾ ਲੈਣਾ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ 94799 8308। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ।